ਅੱਜ ਅਸੀਂ ਬੈਠੇ ਹਾਂ ਪਿੰਡ ਸੈਦੇ ਸ਼ਾਹ, ਜ਼ਿਲ੍ਹਾ ਮੋਗਾ ਦਾ ਇਹ ਪਿੰਡ ਹੈ ਜੀ, ਜਿੱਥੇ ਪਿਛਲੇ ਦਿਨੀ ਰੋਲਾ ਚੱਲ ਰਿਹਾ ਹੈ ਭੈਣ ਕਰਮਜੀਤ ਕੌਰ ਦੀ 4 ਕਨਾਲਾਂ ਜ਼ਮੀਨ ਦਾ, ਇਲਾਹਾਬਾਦ ਦਾ ਆੜਤੀਆ ਸੁਰਜੀਤ ਸਿੰਘ। ਆਪਾਂ ਗੱਲਬਾਤ ਕਰਨ ਲਈ ਆਏ ਹਾਂ ਅੱਜ। ਮੇਰੇ ਨਾਲ ਨੇ ਸਾਡੇ ਜ਼ੋਨ ਦੇ ਪ੍ਰੈਸ ਸਕੱਤਰ ਕੈਮਰਾਮੈਨ ਸੁਖਦੇਵ ਸਿੰਘ। ਸੋ ਅਸੀਂ ਗੱਲਬਾਤ ਪੁੱਛਦੇ ਹਾਂ ਵੀ ਕਿੱਥੋਂ, ਕਦੋਂ ਤੋਂ ਜ਼ਮੀਨ ਦਾ ਮਸਲਾ ਜਿਹੜਾ ਵਾ, ਕਦੋਂ ਤੋਂ ਰੋਲਾ ਏ, ਕੀ ਗੱਲਬਾਤ ਏ। ਹਾਂਜੀ ਭੈਣ ਜੀ, ਕੀ ਤੁਹਾਡਾ ਮਸਲਾ ਹੈ ਉਹਨਾਂ ਨਾਲ ਵੀ ਕਦੋਂ ਤੋਂ ਸ਼ੁਰੂਆਤ ਹੋਈ ਹੈ?
ਵੀਰ ਜੀ, ਜੋ ਮੇਰੇ ਘਰ ਵਾਲਾ ਮਰਿਆ ਨਾ, ਤੇ ਅਸੀਂ ਇਹਨੂੰ 2 ਸਾਲ ਪੈਲੀ ਠੇਕੇ ਦਿੱਤੀ। ਤੇ ਉਸ ਤੋਂ ਬਾਅਦ ਅਸੀਂ ਮਾਤਾ ਸਾਡੀ ਆਈ ਦੇ ਕੇ ਆਈ ਸਾਹ ਕਰਾ।
ਅੱਛਾ, ਠੀਕ ਆ।
ਠੀਕ ਹੈ।
ਹਾਂ।
ਉਸ ਤੋਂ ਬਾਅਦ ਸਾਨੂੰ ਇਹਨੇ ਕੋਈ ਪੈਸਾ ਨਹੀਂ ਦਿੱਤਾ।
ਠੀਕ ਆ। ਤੇ ਭੈਣ ਦੇ ਲੜਕੀ ਨੇ ਆਪਣੇ ਨਾਲ, ਕੀ ਨਾਮ ਦੱਸਿਆ ਜੀ?
ਅਮਨਦੀਪ।
ਅਮਨਦੀਪ ਕੌਰ। ਉਹਨਾਂ ਨੇ ਵੀਡੀਓ ਦੇ ਵਿੱਚ ਇਹ ਗੱਲ ਕਹੀ ਸੀ ਵੀ ਸਾਡੇ ਕੋਲੇ ਸਾਰਾ ਪ੍ਰੂਫ ਏ ਤੇ ਕੁੜੀਆਂ ਨੂੰ ਸਾਰਾ ਹਿਸਾਬ ਕਿਤਾਬ ਕੁੜੀਆਂ ਕੋਲੇ ਹੁੰਦਾ ਸੀ। ਅੱਜ ਤੁਹਾਡੇ ਸਾਹਮਣੇ ਕੁੜੀ ਹੈਗੀ ਏ, ਉਹ ਸਾਰੀ ਆਪਣੀ ਗੱਲਬਾਤ ਰੱਖੇਗੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਨਦੀਪ ਕੌਰ, ਕਰਮਜੀਤ ਦੀ ਬੇਟੀ ਆ। ਸਾਡੇ ਫਾਦਰ ਸਾਹਿਬ ਮੁੱਕੇ ਨੂੰ 2012 ਦੇ ਵਿੱਚ ਉਹਨਾਂ ਦੀ ਡੈਥ ਹੋਈ ਸੀ, ਜਦੋਂ ਕਿ ਕਣਕ ਬਹੁਤ ਹੀ ਛੋਟੀ ਛੋਟੀ ਸੀ ਤੇ ਉਹ ਸਾਰੀ ਫਸਲ ਇਸ ਸਰਜੀਤ ਸਿੰਘ ਆੜਤੀਏ ਦੇ ਕੋਲ ਹੀ ਗਈ ਏ। ਤੇ ਬਾਅਦ ਵਿੱਚ ਝੋਨਾ ਸਾਡੀ ਮਾਂ ਨੇ ਬੜੇ ਹੀ ਵਕਤਾਂ ਨਾਲ 6 ਮਹੀਨੇ ਪਾਲਿਆ ਸਾਡੀਆਂ ਅੱਖਾਂ ਦੇ ਸਾਹਮਣੇ। ਅਸੀਂ ਛੋਟੇ ਸੀ, ਪਰ ਇੰਨੀ ਸਾਨੂੰ ਸਮਝ ਹੈਗੀ ਸੀ ਕਿ ਮਾਂ ਸਾਡੀ ਕੀ ਕਰਦੀ। ਅਸੀਂ ਵੀ ਉਹਨਾਂ ਦਾ ਇਸ ਕੰਮ ਦੇ ਵਿੱਚ ਹੱਥ ਵਟਾਉਂਦੇ ਰਹੇ ਹਾਂ। 6 ਮਹੀਨੇ ਸਾਡੀ ਮਾਂ ਨੇ ਵਕਤਾਂ ਦੇ ਨਾਲ ਝੋਨਾ ਪਾਲਿਆ, ਜੋ ਵੀ ਕੀਤਾ ਉਹ ਇਹਨੂੰ ਜੋ ਵੀ 6 ਮਹੀਨਿਆਂ ਦੀ ਮਿਹਨਤ ਸੀ ਉਹ ਸਭ ਸਾਰੀ ਦੀ ਸਾਰੀ ਇਹਦੀ ਆੜਤ ਤੇ ਸੁੱਟੀ। ਫਿਰ ਵੀ ਇਹਨੇ ਆਖਿਆ ਵੀ ਮੈਂ ਸਾਲ ਇੱਕ ਪੈਲੀ ਠੇਕੇ ਤੇ ਰੱਖਣੀ ਹੈ। ਫਿਰ ਸਾਡੀ ਮਾਂ ਨੇ ਇਹਨੂੰ ਸਾਲ ਪੈਲੀ ਠੇਕੇ ਤੇ ਦਿੱਤੀ ਤੇ ਅਸੀਂ ਉਹ ਪੂਰਾ ਸਾਲ ਬੜਾ ਹੀ ਜ਼ਿਆਦਾ ਔਖਾ ਗੁਜ਼ਾਰਾ ਕੀਤਾ ਏ। ਅੱਜ ਕਹਿਣ ਨੂੰ ਕੋਈ ਜੋ ਮਰਜ਼ੀ ਕਹੀ ਜਾਵੇ, ਪਰ ਜਿਨ੍ਹਾਂ ਨਾਲ ਹੋਈਆਂ ਹੁੰਦੀਆਂ ਉਹਨਾਂ ਨੂੰ ਪਤਾ ਹੁੰਦਾ ਏ। ਅੱਜ ਕੁਛ ਜਵਾਕ ਇਦਾਂ ਦੇ ਹੁੰਦੇ ਆ ਜਿਹੜੇ ਮਾਪਿਓ ਦੇ ਸਿਰ ਤੇ ਵੀ ਵਧੀਆ ਐਸ਼ੋ ਆਰਾਮ 'ਚ ਜਿਉਂਦੇ ਆ ਤੇ ਉਹਨਾਂ ਨੂੰ ਸ਼ਾਇਦ ਆਪਦਾ ਬਚਪਨ ਭੁੱਲ ਵੀ ਜਾਂਦਾ ਏ ਵੀ ਕਿਵੇਂ ਲੰਘ ਗਿਆ, ਕਿਵੇਂ ਨਹੀਂ ਲੰਘ ਗਿਆ। ਪਰ ਅਸੀਂ ਜਿਹੜਾ ਆਪਦੀ ਮਾਂ ਦੇ ਨਾਲ ਵਕਤਾਂ ਦੇ ਨਾਲ ਕੱਢਿਆ ਏ, ਸਾਨੂੰ ਉਹ ਇੱਕ ਇੱਕ ਦਿਨ ਨਾ ਭੁੱਲ ਸਕਦਾ ਏ ਤੇ ਨਾ ਹੀ ਭੁੱਲਣਾ ਏ, ਤੇ ਨਾ ਹੀ ਅਸੀਂ ਅੱਜ ਆਪਦੀ ਹੱਕ ਦੀ ਜ਼ਮੀਨ ਕਿਤੇ ਵੀ ਜਾਣ ਦੇਣੀ ਏ। ਜੋ ਵੀ ਇਹ ਕਹਿੰਦਾ ਹੈ, ਸਰਾਸਰ ਝੂਠ ਹੈ। ਅਸੀਂ ਜਦੋਂ ਵੀ ਛੋਟੇ ਛੋਟੇ, ਸਾਡਾ ਭਰਾ ਉਦੋਂ ਸਿਰਫ 3-4 ਸਾਲਾਂ ਦਾ ਸੀਗਾ, ਜਿਵੇਂ ਸਾਡੀ ਮਾਂ ਨੇ ਅੱਜ ਉਹਨੂੰ ਪਾਲ ਕੇ ਐਡਾ ਜਵਾਨ ਕੀਤਾ ਹੈ, ਸਾਨੂੰ ਪੜ੍ਹਾਇਆ ਹੈ, ਫਿਰ ਉਹਨੇ ਸਾਨੂੰ ਵਿਆਹਿਆ ਹੈ। ਜੋ ਵੀ ਕੀਤਾ ਉਹ ਇਹਨਾਂ ਆਂਢ ਗੁਆਂਢ ਸਾਰੇ ਪਿੰਡ ਨੂੰ ਪਤਾ ਹੈ ਵੀ ਕਿੱਦਾਂ ਇਹਨਾਂ ਦਾ ਵਿਆਹ ਹੋਇਆ ਹੈ ਜਾਂ ਕਿੱਦਾਂ। ਕੋਈ ਖਰਚਾ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ। ਜਾ ਕੇ ਭਾਵੇਂ ਸਾਡੇ ਸਹੁਰਾ ਪਰਿਵਾਰ ਨੂੰ ਪੁੱਛ ਸਕਦੇ ਹੋ, ਚੁੰਨੀ ਚੜਾਵੇ ਦੇ ਵਿੱਚ ਦੋ ਦੋ ਲੀੜਿਆਂ ਦੇ ਵਿੱਚ ਉਹਨੇ ਕੁੜੀਆਂ ਤੋਰੀਆਂ ਹੋਈਆਂ ਨੇ।
ਸੋ ਭੈਣ ਨੇ ਗੱਲਬਾਤ ਕੀਤੀ ਆ ਵੀ ਝੋਨੇ ਦੀ ਫਸਲ ਵੀ ਇਹਦੇ ਕੋਲੇ ਗਈ, ਉਦੋਂ ਬਾਅਦ ਇੱਕ ਸਾਲ ਜ਼ਮੀਨ ਠੇਕੇ ਕਹਿੰਦਾ ਮੈਂ ਹੋਰ ਰੱਖਣੀ ਆ, ਤੇ ਕੀ ਇਹਨੇ ਠੇਕਾ ਉਹ ਜ਼ਮੀਨ ਦਾ ਦਿੱਤਾ ਸੀ?
ਨਹੀਂ ਵੀਰ ਜੀ,
ਨਹੀਂ ਜੀ, ਉਹ ਤੋਂ ਬਾਅਦ ਨਹੀਂ ਠੇਕਾ।
ਕੋਈ ਰੁਪਈਆ ਨਹੀਂ ਦਿੱਤਾ।
ਗਏ ਮੈਂ ਦਾਣੇ ਕੇ ਮੈਂ ਤੋੜਾ ਲੈ ਕੇ ਗਈ, ਉਹਨੇ ਦਾਣੇ ਨੀ ਦਿੱਤੇ ਮੈਨੂੰ।
ਦਾਣੇ ਨਹੀਂ ਦਿੱਤੇ ਤੇ ਤਾਂ ਹੀ ਗਏ।
ਦੇਖੋ, ਸੋਚਣ ਵਾਲੀ ਗੱਲ ਹੈ, ਇਨਸਾਫ ਪਸੰਦ ਲੋਕਾਂ ਨੂੰ ਸੋਚਣਾ ਚਾਹੀਦਾ ਵੀ ਜਿਹੜੇ ਅੱਜ ਕਹਿ ਰਹੇ ਨੇ ਵੀ ਪੈਸੇ ਲੈ ਲੈਂਦੇ ਆ ਤੇ ਆੜ੍ਹਤੀਆਂ ਨੂੰ ਮੋੜਦੇ ਨਹੀਂ।
ਗਾਲਾਂ ਕੱਢੀਆਂ ਅੱਗੋਂ।
ਆੜ੍ਹਤੀਏ ਸਾਡੇ ਵੀ ਨੇ, ਹਿਸਾਬ ਕਿਤਾਬ ਸਾਡਾ ਵੀ ਚੱਲਦਾ ਹੈ, ਸਾਨੂੰ ਸਾਰਾ ਪਤਾ ਹੈ ਵੀ ਕੀ ਕੁਝ ਕਰਨਾ ਹੁੰਦਾ। ਪਰ ਇਹ ਸਰਜੀਤ ਸਿੰਘ ਆੜ੍ਹਤੀਏ ਦਾ ਇਲਾਕੇ ਦੇ ਵਿੱਚ ਪਤਾ ਕਰ ਸਕਦੇ ਹੋ ਤੁਸੀਂ ਵੀ ਕਿੱਥੇ ਕਿੱਥੇ ਕਿਹੜੇ ਕਿਹੜੇ ਕਿਸਾਨਾਂ ਨਾਲ ਇਹਦਾ ਰੋਲਾ ਚੱਲਦਾ ਪਿਆ, ਕਿੱਥੇ ਕਿੱਥੇ ਇਸ ਨੇ ਧੱਕਾ ਕੀਤਾ ਹੈ। ਕਿਉਂਕਿ ਉਧਰ ਸਹਿੰਦੇ ਪਰਿਵਾਰ ਨੇ ਉਧਰ ਮੂੰਹ ਨਹੀਂ ਕਰਦਾ ਤੇ ਇੱਧਰ ਪਤਾ ਹੈ ਵੀ ਭੈਣ ਨਾਲ ਕੋਈ ਨਹੀਂ, ਪਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪਰਿਵਾਰ ਦੇ ਨਾਲ ਡਟ ਕੇ ਖੜੀ ਏ। ਬਿਲਕੁਲ ਜ਼ਮੀਨ ਜਾਣ ਨਹੀਂ ਦੇਣੀਗੀ ਤੇ ਪੂਰਾ ਹਿਸਾਬ ਜਿਹੜਾ ਵਾ ਉਹ ਮੈਂ ਸਰਕਾਰ ਤੋਂ ਮੰਗ ਕਰਦੇ ਆ, ਜਥੇਬੰਦੀ ਵੱਲੋਂ ਸਾਡੀ ਮੰਗ ਆ ਸਰਕਾਰ ਨੂੰ ਵੀ ਇਸ ਦੀ ਜਾਂਚ ਕੀਤੀ ਜਾਵੇ ਵੀ ਜਿਹੜਾ ਕਹਿੰਦਾ ਵੀ ਮੈਂ ਅਦਾਲਤ 'ਚ ਕੇਸ ਕੀਤਾ ਸੀ, ਜਿਹੜੇ ਗੂਠੇ ਲਾਏ ਨੇ, ਸਾਡੀ ਸਰਕਾਰ ਨੂੰ ਮੰਗੇ, ਕਿਉਂਕਿ ਭੈਣ ਕਿਤੇ ਜਾ ਨਹੀਂ ਸਕਦੀ, ਭੋਲੀ ਹੈਗੀ ਏ, ਇੰਨਾ ਨਹੀਂ ਉਹਨੂੰ ਪਤਾਗਾ। ਤੁਸੀਂ ਜਦੋਂ ਮਰਜ਼ੀ ਜਿਹੜਾ ਮਰਜ਼ੀ ਆਣ ਕੇ ਇੱਥੇ ਸਰਕਾਰ ਆਪਦੇ ਮੁਲਾਜ਼ਮ ਭੇਜੇ, ਆਪਦੇ ਬੰਦੇ ਭੇਜੇ, ਇੱਥੇ ਆਣ ਕੇ ਘਰ-ਬਾਰ ਦੇਖੇ। ਦੂਜੀ ਗੱਲ ਉਹ ਕਰਦਾ ਵੀ ਮੇਰਾ 1 ਲੱਖ 2 ਲੱਖ ਮੈਂ ਦਿੱਤਾ ਵਾ, ਜਿਸ ਦਿਨ ਹਿਸਾਬ ਹੋਇਆ ਵਾ ਉਹ ਵੀ ਬੀਬੀ ਸਾਡੇ ਕੋਲ ਆ। ਹਾਂਜੀ ਬੀਬੀ।
ਹਾਂ, ਅਸੀਂ ਗਏ ਆ, ਕਣਕ ਦੀ ਫਸਲ ਨੇ ਚੁੱਕੀ ਆ। ਜਦੋਂ ਗਏ ਆ ਜੀ, ਉਦੋਂ ਇਹਨੇ ਆਏ ਹਿਸਾਬ ਕੀਤਾ, ਕਰਮਜੀਤ ਆਂਦੀ ਆ ਵੀ ਤੂੰ ਹਿਸਾਬ ਕਰ ਲੈ ਸਰਜੀਤ, ਮੇਰਾ ਪੈਸਾ ਕੋਈ ਵਾਧਾ ਚਾਹੇ ਤੇਰਾ ਵਾਧਾ। ਇਹਨੇ ਹਿਸਾਬ ਕੀਤਾ ਸਾਰਾ 1800 ਰੁਪਇਆ ਵਧਿਆ। 1800 ਰੁਪਇਆ ਵਧਿਆ ਤੇ ਦੁਪਹਿਰ ਬੜੀ ਵੱਜੀ ਆ, ਧੁੱਪ ਬੜੀ ਲੱਗੀ ਆ। ਅਸੀਂ ਦੋਵੇਂ ਫੇਰ ਤੁਰ ਕੇ ਘਰ ਆਈਆਂ। ਆ ਕੇ ਘਰ ਇਹਨੂੰ ਮੈਂ ਆਉਂਦੀ ਸਮਝਾਉਂਦੀ ਆਉਂਦੀ ਆ, ਨਹੀਂ ਤੂੰ ਤੇ ਪੋਚੇ ਲਾਉਣ ਡਈ ਆ ਸ਼ਹਿਰ, ਇਹਦੇ ਪੈਸੇ ਦੇ ਦਾ ਮੱਥਾ ਡੰਮ ਦੇ ਤੇ ਇਹਦੇ ਪੈਸੇ ਲਾਹ ਦੇ। ਇਹਨੇ ਫੇਰ ਪੈਲੀ ਜਿਹੜੀ ਸੀ ਉਹ ਠੇਕੇ ਤੇ ਦੇ ਛੱਡੀ ਆ। ਉਹ ਠੇਕੇ ਦੇ ਵਿੱਚੋਂ ਇਹਨੇ ਖਾਣ ਜੋਗੇ ਦਾਣੇ ਇਹਨੂੰ ਨਹੀਂ ਦਿੱਤੇ। ਮੈਥੋਂ ਮੇਰੇ ਘਰੋਂ ਜਾ ਕੇ ਤੇ ਫੇਰ ਪੀਪਾ ਕੇ ਕਣਕ ਦਾ ਲਿਆਈ ਆ। ਮੈਂ ਕਿਹਾ ਜਾ ਲੈ ਜਾ ਕੇ ਤੇ ਪੀਹ ਕੇ ਤੇ ਖਾ ਲਾ ਜਿੰਨਾ ਚਿਰ ਲੰਘਦਾ, ਫੇਰ ਵੇਖੀ ਜੂ। ਫੇਰ ਇਹ ਪੋਚੇ ਲਾਉਂਦੀ ਆ ਸ਼ਹਿਰ ਦੇ ਵਿੱਚ ਜਾ ਕੇ। ਤੁਸੀਂ ਕਰ ਸਕਦੇ ਜੇ ਵੀ ਕਿਹਦੇ ਕਿਹਦੇ ਘਰ ਇਹਨੇ ਪੋਚੇ ਲਾਏ ਆ, ਕੀ ਕੀ ਕੀਤਾ ਹੈ। ਮੰਗਤਿਆਂ ਵਾਂਗੂ ਮੰਗ ਮੰਗ ਕੇ ਇਹਨੇ ਕਦੀ ਆਟਾ ਲੈ ਜਾ ਸਾਡਿਆਂ ਘਰਾਂ ਤੋਂ, ਕਦੀ ਵਿਚਾਰੀ ਨੇ ਦੁੱਧ ਲੈ ਜਾ, ਕਦੀ ਕੁਛ ਲੈ ਜਾ। ਇਹਨੇ ਤਾਂ ਫੱਕਾ ਦਾਣੇ ਦਿੱਤੇ ਉਹਨੂੰ ਖਾਣ ਨੂੰ, ਤੋੜਾ ਚਕਾਤਾ ਗਈ ਨੂੰ। ਫੇਰ ਉਦੋਂ ਬਾਅਦ ਚ ਬੰਸ ਨੂੰ ਪੈਲੀ ਦਿੱਤੀ ਇਹਨੇ, ਜਿਹੜਾ ਪ੍ਰਧਾਨ ਆ ਆਪਣਾ ਜਥੇਬੰਦੀ ਦਾ, ਉਹਨੂੰ ਪੈਲੀ ਦੇ ਛੱਡੀ ਇਹਨੇ 2 ਸਾਲ।
2 ਸਾਲ ਉਹਨੇ ਵਾਹੀ ਆ, ਫਿਰ ਇਹਨੇ ਪੈਲੀ ਕਿਉਂ ਛੱਡੀ? ਜਿਹਦੇ ਪੈਸੇ 2 ਲੱਖ ਦੇਣਾ ਸੀ ਤੇ ਉਹਨੇ 2 ਲੱਖ ਚ ਬਣਾਇਆ ਕੀ? ਘਰ ਤੇ ਆਣ ਕੇ ਵੇਖੋ, ਉਹਦੇ ਕਿਤੇ ਇੱਟਾਂ ਪਈਆਂ ਉਸੇ ਤਰ੍ਹਾਂ, ਉਸੇ ਤਰ੍ਹਾਂ ਉਹਦੇ ਘਰ ਮਿੱਟੀ ਪਈ ਆ।
ਜੇ ਸਾਨੂੰ ਕੁਛ ਹੋ ਜੇ, ਜ਼ਿੰਮੇਵਾਰ ਸਰਜੀਤ ਸਿੰਘ।
ਕੀ ਉਹਨੇ ਬਣਾਇਆ? ਕੁੜੀ ਦੇ ਚੁੰਨੀ ਚੜਾਵੇ ਕੀਤੇ ਆ ਤੇ ਉਹਨਾਂ ਦੀ ਦਾਦੀ ਨੇ ਕੀਤੇ ਆ। ਕੋਈ ਇਹਨੂੰ ਟਾਕੀ ਨਹੀਂ ਬਣਾਈ, ਉਹਨੇ ਕੋਈ ਕਿਤੇ ਚੂੜਾ ਨਹੀਂ ਚੜਾਇਆ ਉਹਨਾਂ ਕੁੜੀਆਂ ਨੂੰ ਵਿਚਾਰੀਆਂ ਨੂੰ। ਉਹਨੇ ਚੜਾਈਆਂ, ਉਹਨੇ ਦਾਦੀ ਦਾ ਸਾਰਾ ਕਹਿੰਦੀ ਸੀ ਤੇ ਦਾਦੀ ਨੇ ਕੁੜੀਆਂ ਦੋਵੇਂ ਚੁੰਨੀ ਚੜਾਵੇ ਕਰਕੇ ਤਿੰਨਾਂ ਤਿੰਨਾਂ ਟਾਕੀਆਂ ਹੀ ਤੋੜਤੀਆਂ।
ਵੀਰ, ਫਿਰ ਕੁਝ ਲੋਕ ਵੀ ਉਦਣ ਦੀ ਸੋਸ਼ਲ ਮੀਡੀਆ ਤੇ ਵੀਡੀਓ ਦੇਖ ਕੇ ਇਦਾਂ ਦੇ ਕਮੈਂਟ ਕਰ ਰਹੇ ਆ ਕਿ ਅਸੀਂ ਫੈਸਲਾ ਕਰਾਇਆ ਸੀ, ਇਹ ਜਨਾਨੀ ਮੁੱਕਰ ਗਈ ਐਦਾਂ। ਪਹਿਲਾਂ ਮੈਂ ਉਹਨਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਉਹ ਤੁਹਾਡੀ ਮਾਂ ਦੀ ਉਮਰ ਦੀ ਏ, ਜੇ ਉਹ ਸਾਡੀ ਮਾਂ ਏ ਤੇ ਉਹਨੂੰ ਥੋੜਾ ਜਿਹਾ ਲਿਹਾਜ਼ ਨਾਲ ਬੋਲੋ। ਉਹਨੂੰ ਕਿਹਾ ਗਿਆ ਕਿ ਅਸੀਂ ਫੈਸਲਾ ਕਰਾਇਆ ਸੀ, ਐਦਾਂ ਕਰਾਇਆ ਸੀ। ਫਿਰ ਇਹ ਦੱਸੋ ਕਿ ਜਦੋਂ ਉਹਨੇ ਪੈਸੇ ਲਏ ਹੀ ਨਹੀਂ, ਇਹ ਫੈਸਲਾ ਕਰਾਉਂਦੇ ਸੀ, ਇਹ ਗੱਲ ਕਹਿੰਦੇ ਸੀ ਤੂੰ 5 ਲੱਖ ਦੇ ਦੇ, ਉਹ 4 ਲੱਖ ਚ ਮੰਨ ਜਾਏਗਾ, 6 ਲੱਖ ਚ ਮੰਨ ਜਾਏਗਾ। ਜਦੋਂ ਉਹਨੇ 1 ਰੁਪਈਆ ਲਿਆ ਹੀ ਨਹੀਂ ਵੀਰੇ, ਆਪਦੀ ਮਿਹਨਤ ਕੀਤੀ ਉਹਨੇ, ਸਾਰਾ ਕੁਝ ਕੀਤਾ, ਉਹ ਵੀ ਇਹਦੀ ਝੋਲੀ ਚ ਪਾ ਕੇ ਆਈ ਫਸਲਾਂ ਆਪਦੀਆਂ ਸੁੱਟ ਕੇ, ਤੇ ਫਿਰ ਉਹ ਕਾਹਦੇ ਪੈਸੇ ਅੱਜ ਨਿਹੱਥੇ ਵੀ ਦੇ ਦਿੰਦੀ? ਕਿਵੇਂ ਉਹ ਦੇ ਦੇਵੇ?
ਨਾ ਇਹ ਹੀ ਕੁਛ ਨਹੀਂ।
ਆਪਦੀ ਮਿਹਨਤ ਉਹ ਕੀਤੀ, ਕਿਵੇਂ ਦੇ ਦੇਵੇ? ਸਾਰੀ ਉਹਨੇ ਉਮਰ, ਜੂੰ ਸਾਡਾ ਡੈਡੀ ਮੁੱਕ ਗਿਆ ਉਸ ਤੋਂ ਮਗਰੋਂ ਉਹਨੇ ਵਿਚਾਰੀ ਨੇ ਬੜੇ ਹੀ ਮੰਦੇ ਹਾਲਾਤਾਂ ਦੇ ਵਿੱਚ ਜਵਾਕ ਪਾਲੇ, ਆਪ ਵੀ ਖਵਾਇਆ, ਆਪ ਵੀ ਖਾਦਾ, ਸਾਨੂੰ ਵੀ ਖਵਾਇਆ। ਤੇ ਪਰ ਆ ਜੋ ਵੀ ਕਹਿ ਰਹੇ ਨੇ ਇਹ ਸਾਰਾ ਸਾਰਾ ਝੂਠ ਹੈ। ਅੱਜ ਲੋਕ ਪੈਸੇ ਵਾਲੇ ਦੇ ਨਾਲ ਖਲੋ ਕੇ ਤੇ ਕਹਿ ਦਿੰਦੇ ਆ ਵੀ ਭਾਈ ਉਹ ਸਹੀ ਹੈ, ਜਿੱਧਰ ਆਪਦਾ ਹੁੰਦਾ ਹੈ ਨਾ ਉਧਰ ਜਾ ਕੇ ਆ ਦਿੰਦੇ ਸਹੀ ਹੈ, ਪਰ ਸੱਚ ਨਾਲ ਕੋਈ ਨਹੀਂ ਖਲੋਂਦਾ ਵੀਰੇ। ਅੱਜ ਸਾਡੇ ਨਾਲ ਕੋਈ ਵੀ ਨਹੀਂ। ਜੇ ਅੱਜ ਰੌਲਾ ਪਿਆ ਏ ਤੇ ਅੱਜ ਵੀ ਇਹੀ ਗੱਲ ਹੈ ਕਿ ਪੈਸੇ ਵਾਲੇ ਨਾਲ ਸਾਰੇ ਖਲੋ ਜਾਂਦੇ ਨੇ। ਅੱਜ ਵੀ ਜੇ ਉਸ ਆੜ੍ਹਤੀਏ ਕੋਲ ਪੈਸਾ ਹੈਗਾ ਹੈ, ਭਲਕੇ ਇਹਨਾਂ ਨੂੰ ਪਤਾ ਹੈ ਕਿ ਸਾਨੂੰ ਮਤਲਬ ਮਿਲਣਾ ਹੈ ਤੇ ਉਹਨਾਂ ਤੋਂ ਮਿਲਣਾ, ਇਹਨਾਂ ਗਰੀਬਾਂ ਤੋਂ ਸਾਨੂੰ ਕੁਝ ਨਹੀਂ ਮਿਲਣਾ। ਤੇ ਇੱਧਰ ਕੋਈ ਨਹੀਂ ਵੀਰੇ ਖਲੋਂਦਾ ਪਿਆਗਾ।
ਹੁਣ ਪੈਸਾ ਦੇ ਕੇ ਤੇ ਪੁਲਿਸ ਨਾਲ ਜਾ ਕੇ ਤੇ ਕਬਜ਼ਾ ਲੈ ਗਿਆ।
ਤੇ ਹੁਣ ਵੀ ਪੁਲਿਸ ਪ੍ਰਸ਼ਾਸਨ ਆਇਆ, ਉਹਨਾਂ ਕੋਲ ਹਥਿਆਰ ਸੀ। ਤੁਸੀਂ ਵੀਡੀਓ ਦੇ ਵਿੱਚ ਸਾਰਾ ਕੁਝ ਵੀ ਵੇਖਿਆ ਏ, ਆਪਦੇ ਅੱਖੀ ਵੇਖ ਸਕਦੇ ਹੋ ਦੁਬਾਰਾ ਜਾ ਕੇ ਵੀ ਉਹਨਾਂ ਕੋਲ ਸਭ ਹਥਿਆਰ ਸੀ, ਸਭ ਕੁਝ ਸੀ। ਉਹਨਾਂ ਨੇ ਧਮਕਾਇਆ ਵੀ ਵੀ ਅਸੀਂ ਗੋਲੀ ਮਾਰ ਦਾਂਗੇ। ਉਦੋਂ ਫਿਰ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਕਿਉਂ ਨਹੀਂ ਜਾ ਕੇ ਰੋਕਿਆ? ਸਾਡੇ ਕੋਲ ਅੱਜ ਜੇ ਸਾਡੇ ਡੈਡੀ ਮੁੱਕਣ ਤੋਂ ਮਗਰੋਂ ਸਾਡੇ ਕੋਲ ਸਿਰਫ ਤੇ ਸਿਰਫ ਇੱਕ ਸਾਡਾ ਭਰਾ ਰਹਿ ਗਿਆ ਏ, ਜਿਹੜਾ ਹੁਣ ਸਾਡੇ ਸਿਰ ਤੇ ਹੱਥ ਰੱਖਣ ਵਾਲਾ ਹੋਇਆ ਏ, ਤੇ ਜਾਂ ਸਾਡੀ ਮਾਂ ਏ। ਜੇ ਇਸ ਰੌਲੇ ਦੇ ਵਿੱਚ ਜਾਂ ਭਲਕੇ ਵੀ ਇੱਥੇ ਉਹ ਸਾਡੀ ਪੈਲੀ ਚ ਆਣ ਕੇ ਕੁਝ ਵੀ ਕਰਦਾ ਹੈ, ਜਾਂ ਮੇਰੀ ਮਾਂ ਨੂੰ ਜਾਂ ਮੇਰੇ ਭਰਾ ਨੂੰ ਕੁਝ ਵੀ ਹੋ ਜਾਂਦਾ, ਉਹਨਾਂ ਦਾ ਵਾਲ ਵੀ ਵਿੰਗਾ ਹੋ ਗਿਆ ਨਾ, ਸਾਰਾ ਦਾ ਸਾਰਾ ਜ਼ਿੰਮੇਵਾਰ ਇਹ ਆੜ੍ਹਤੀਆ ਹੋਵੇਗਾ। ਤੇ ਉਸ ਤੋਂ ਬਾਅਦ ਜੇ ਸਾਨੂੰ ਕਿਸੇ ਨੇ ਵੀ, ਜਿਵੇਂ ਪੁਲਿਸ ਪ੍ਰਸ਼ਾਸਨ ਕਹਿ ਦਿੰਦਾ ਉੱਥੇ ਫਲਾਨਾ ਬੈਠਾ ਹੈ, ਉਹ ਤੁਹਾਡੀ ਗੱਲ ਸੁਣੇਗਾ, ਸਾਡੀ ਗੱਲ ਕੋਈ ਨਹੀਂ ਸੁਣਦਾ ਪਿਆ। ਜੇ ਕਿਸੇ ਨੇ ਅੱਜ ਤੱਕ ਆਣ ਕੇ ਸਾਨੂੰ ਘਰੇ ਨਹੀਂ ਪੁੱਛਿਆ, ਕੋਈ ਸਾਨੂੰ ਹਾਲ ਨਹੀਂ ਪੁੱਛਿਆ, ਫਿਰ ਅਸੀਂ ਅੱਜ ਵੀ ਕੀ ਕਰੀਏ? ਹੁਣ ਸਾਡੇ ਕੋਲ ਜੇ ਕਮੇਟੀ ਵਾਲਿਆਂ ਦਾ ਸਹਾਰਾ ਹੈ, ਇਹਨਾਂ ਦਾ ਅਸੀਂ ਲੈ ਕੇ ਤੇ ਬੈਠੇ ਹੋਏ ਆ, ਅੱਜ ਇਹੀ ਸਾਡੇ ਨਾਲ ਤੁਰਦੇ ਪਏ ਨੇ।
ਆੜ੍ਹਤੀਆ ਸਰਜੀਤ ਸਿੰਘ, ਉਹਦਾ ਭਰਾ ਜਸਵੰਤ ਸਿੰਘ, ਜਿਸ ਦੇ ਨਾਂ ਤੇ ਇਹਨੇ ਸਰਜੀਤ ਸਿੰਘ ਨੇ ਰਜਿਸਟਰੀ ਕਰਵਾਈ ਹੋਈ ਹੈ ਪੈਲੀ ਦੀ। ਇਹ ਦੋਵੇਂ ਭਰਾ ਜੋ ਕਿ ਹੁਣ ਦੀ ਸਰਕਾਰ ਬਣੀ ਹੈ ਆਮ ਆਦਮੀ ਪਾਰਟੀ ਤੇ ਸਾਡੇ ਇਥੋਂ ਦੇ ਐਮਐਲਏ ਨੇ, ਉਹਨਾਂ ਦੀ ਸ਼ਹਿ ਤੇ ਹੋ ਰਿਹਾ ਹੈ। ਜੇ ਅਸੀਂ ਅੱਜ ਉਹਨੂੰ ਸ਼ਹਿ ਨਾ ਆਖੀਏ ਤੇ ਹੋਰ ਕੀ ਆਖੀਏ? ਜਦੋਂ ਪੁਲਿਸ ਪ੍ਰਸ਼ਾਸਨ ਵੀ ਨਾਲ ਆਇਆ ਹੈ, ਸਾਡੀ ਉੱਥੇ ਗੱਲ ਨਹੀਂ ਸੁਣੀ। ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਸਾਫ਼ ਵੀਡੀਓ ਦੇ ਵਿੱਚ ਆਖਿਆ ਗਿਆ ਹੈ ਜੇ ਗੁੰਡੇ ਨਾਲ ਹਥਿਆਰ ਲੈ ਕੇ ਆਏ ਨੇ, ਜੇ ਕਬਜ਼ਾ ਲੈਣ ਆਏ ਸੀ, ਫਿਰ ਗੁੰਡੇ ਕਾਹਤੋਂ ਆਏ ਨਾਲ?
ਗੁੰਡੇ ਗੁੰਡੇ ਨਾਲ ਗੁੰਡੇ ਹਥਿਆਰਬੰਦ।
ਫਿਰ ਪ੍ਰਸ਼ਾਸਨ ਆਉਂਦਾ, ਪੁਲਿਸ ਆਉਂਦੀ, ਪੁਲਿਸ ਕੋਲ ਕੀ ਨਹੀਂ ਸੀ ਹੈਗਾ? ਪੁਲਿਸ ਆਉਂਦੀ, ਸਾਨੂੰ ਰੋਕਦੀ, ਜੋ ਮਰਜ਼ੀ ਕਰਦੀ, ਪਰ ਗੁੰਡੇ ਨਾਲ ਲਿਆਉਂਦਾ। ਉਹਨਾਂ ਨੇ ਵੀਡੀਓ ਦੇ ਵਿੱਚ ਸ਼ਰੇਆਮ ਆਖਿਆ ਕਿ ਜੇ ਕੋਈ ਵੀ ਪੈਲੀ ਦੇ ਵਿੱਚ ਹੁੰਦਾ ਹੈ ਤੇ ਉਹਨੂੰ ਗੋਲੀ ਮਾਰ ਦਿੱਤੀ ਜਾਵੇਗੀ। ਫਿਰ ਉਦੋਂ ਪੁਲਿਸ ਉਹਨਾਂ ਨੂੰ ਕਿਉਂ ਨਹੀਂ ਸੀ ਰੋਕ ਰਹੀ? ਸਾਡੀ ਮਾਂ ਭੋਲੀ ਭਾਲੀ ਹੈ, ਜਿਹੜੀ ਅਨਪੜ੍ਹ ਹੈ, ਉਹਨੂੰ ਹੀ ਫੜ ਕੇ ਰੱਖਿਆ ਹੋਇਆ ਸੀਗਾ। ਇਹ ਕਿੱਥੋਂ ਦਾ ਇਨਸਾਫ ਹੋਇਆ? ਫਿਰ ਸਰਕਾਰ ਸਾਡੀ ਅੱਜ ਇੱਥੇ ਆਣ ਕੇ ਗੱਲ ਵੀ ਸੁਣੇ ਨਾ। ਜੇ ਸਾਨੂੰ ਕਹਿੰਦੇ ਆ ਕਿ ਤੁਸੀਂ ਸਰਕਾਰਾਂ ਦੇ ਵਿਰੋਧ ਜਾਂਦੇ ਜੇ, ਉਹ ਕਰਦੇ ਜੇ, ਆਹ ਕਰਦੇ ਜੇ, ਫਿਰ ਅੱਜ ਸਾਡੀ ਵੀ ਇੱਥੇ ਆਣ ਕੇ ਕੋਈ ਸੁਣੇ, ਕੋਈ ਖਲੋਵੇ ਸਾਡੇ ਨਾਲ ਆਣ ਕੇ ਕੋਈ। ਹੁਣ ਉਹ ਜਿਹੜਾ ਪੈਸੇ ਵਾਲਾ ਇੱਕ ਆੜਤੀਆ ਹੋ ਗਿਆ, ਬਸ ਉਹਨੂੰ ਫੋਨ ਲਾ ਲੇ, ਉਹਦੀਆਂ ਵੀਡੀਓ ਅਪਲੋਡ ਕਰਤੀਆਂ, ਉਹ ਕਰਤਾ, ਆਹ ਕਰਤਾ ਵੀ ਭਾਈ ਉਹ ਸਹੀ ਏ ਤੇ ਇਹ ਗਰੀਬ ਗਲਤ ਨੇ। ਹਮੇਸ਼ਾ ਇਹ ਨਹੀਂ ਹੁੰਦਾਗਾ ਕਿ ਵੀਰੇ ਪਲੀਜ਼ ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਸਾਡੀ ਮਾਂ ਬੜੀ ਜ਼ਿਆਦਾ ਭੋਲੀ ਏ ਤੇ ਉਹਨੂੰ ਇਨਸਾਫ ਦਿੱਤਾ ਜਾਵੇ। ਜੋ ਵੀ ਜੇ ਉਸ ਦਿਨ ਵੀ ਜੇ ਮੌਕੇ ਤੇ ਸਾਡੇ ਭਰਾ ਨੂੰ ਕੁਝ ਵੀ ਹੋ ਜਾਂਦਾ, ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਹਥਿਆਰ ਵੀ ਨੇ ਉਹਨਾਂ ਕੋਲ, ਸਾਰਾ ਕੁਝ ਹੈ। ਜੇ ਅੱਜ ਵੀਡੀਓ ਉਹਨੂੰ ਕੁਝ ਵੀ ਹੋ ਜਾਂਦਾ ਹੈ ਤੇ ਉਹਦਾ ਜ਼ਿੰਮੇਵਾਰ ਹੈ ਇਹਦਾ ਭਰਾ ਜਸਵੰਤ ਸਿੰਘ ਤੇ ਸਰਜੀਤ ਸਿੰਘ ਆਪ ਹੋਣਗੇ।
ਦੋਸ਼ੀਆਂ ਤੇ ਬਣਦੀ ਕਾਰਵਾਈ ਕੀਤੀ।
ਦੋਸ਼ੀਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਜਿੰਨੀ ਵੀ ਹੈਗੀ ਹੈ। ਸਾਡੀ ਇਹੋ ਹੀ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ ਤੇ ਪਲੀਜ਼ ਵੱਧ ਤੋਂ ਵੱਧ ਇਹਨੂੰ ਸਪੋਰਟ ਕਰੋ ਸਾਡੀ ਮਾਂ ਨੂੰ। ਸਾਨੂੰ।